ਅਸੀਂ ਅੱਜ ਤਿਆਰੀਆਂ ਕਰ ਰਹੇ ਹਾਂ ਕਿ 14 ਦਾ ਜਿਹੜਾ ਇਹ ਵਿਸਾਖੀ ਦਾ ਪੱਠ ਹੈਗਾ ਇਹ ਕੰਮ ਜਾ ਹੋਵੇ ਵਿਸਾਖੀ ਸਿੱਖ ਕੌਮ ਦੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਦਿਨ ਸਿੱਖ ਕੌਮ ਦਾ ਜਨਮ ਹੋਇਆ ਸੀਗਾ ਅਨੰਦਪੁਰ ਸਾਹਿਬ ਵਿਖੇ ਔਰ ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਪੂਰੀ ਤਰ੍ਹਾਂ ਵਚਾਰਿਆ ਗਿਆ ਸੀ 10 ਪਾਛਾ ਨੇ ਤੇ ਇਹ ਦਿੱਖ ਦਿੱਤੀ ਹੋਈ ਸੀ ਇਹ ਜਗ੍ਹਾ ਹੈ ਕੀ ਬਾਬਾ ਦੀਪ ਸਿੰਘ ਜੀ ਦੀ ਜਿਨ੍ਹਾਂ ਨੇ ਐਮ ਐ ਸਾਹਿਬ ਸਾਡੀ ਦੇ ਵਿਰੇ ਦਰਬਾਰ ਸਾਹਿਬ ਦੀ ਰੱਖਿਆ ਕੀਤੀ ਜਿਹੜੇ ਸੰਦ ਜੈਨ ਸਿੰਘ ਨੇ ਨਵਰਾ ਨੇ 1984 ਹਿੰਦੂ ਇੰਡੀਆ ਵਰਤਾਨੀਆਂ ਦੇ ਤੋਂ ਦੇ ਪਹੁੰਚਾ ਸਾਮਨਾ ਕਰਦੇ ਉਹ ਵੀ ਸੀ ਲੋਗੇ ਸੋ ਸੀ ਫਰਮ ਦ ਡੀਬੋਰਡ ਫॉर ਦ ਡ੍ਰੀਨਾ ਜਿੱਦ ਗਏ ਸੀ ਚਾਰ ਨਿਆ ਕਰਨ ਦੇ ਲਈ ਇੱਥੇ ਆ ਰਹੇ ਸਾਡੇ ਪੰਜਾਬ ਦੇ ਵਿੱਚ ਕਿਸਾਨਾਂ ਦਾ ਬਹੁਤ ਰੋਹਾਨ ਹੈ ਉਹਨਾਂ ਨੇ ਖੁਸ਼ ਖੁਸ਼ੀਆ ਪੀਂਦੇ ਆ ਉਹ ਐਮ ਐਸ ਵੀ ਮੰਗਦੇ ਹੈ ਪਰ ਉਹਨਾਂ ਦੀ ਸੁਣੀ ਨਹੀਂ ਜਾਂਦੀ ਗੱਲ ਇਹ ਹੈ ਕਿ ਉਹਨਾਂ ਦੇ ਵਿੱਚ ਫੁੱਟ ਗਈ ਹੋਈ ਹੈ ਜਵੇਨਸ ਗਰਾਹ ਸਾਹਿਬ ਐ ਇੱਕ ਪਾਵਰਫੁਲ ਲੀਡਰ ਹੈ ਤੇ ਇਹ ਬੱਲੇਵਾਲ ਸਾਹਿਬ ਤੇ ਦੂਜੇ ਪੰਚਤ ਪ੍ਰਤੀਭਾ ਮੰਡਾ ਸਾਥ ਜੀ ਜੀਤੇ ਕਰਕੇ ਇਹ ਸਰਪੋਸ਼ ਹੋਏ ਹਨ ਤੇ ਗਰਾਹ ਸਾਹਿਬ ਦੀ ਪਾਰਟੀ ਨੇ ਪਿਛਲੀ ਆਲਾਨਮੈਂਟ ਇਲੈਕਸ਼ਨਾਂ ਦੇ ਵਿੱਚ ਪੂਰੀ ਹੰਦਾਰ ਆਮਾਦ ਨੇ ਪਾਰਟੀ ਦੇ ਪ੍ਰਧਾਨ ਸਿੰਘ ਜੀ ਕੀਤੀ ਹੈ ਭਗਵੰਤ ਸਿੰਘ ਜੀ ਤੇ ਉਹਦਾ ਅਸਰ ਇਹ ਹੋਇਆ ਹੈ ਕਿ ਪੁਰਗਾਂ ਸਿੰਘ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਇਹ ਜੀ ਕਿਹਾ ਸੋ ਸਾਰੇ ਸੰਸਦ ਦੇ ਮਨਾਰੇ ਵੀ ਆਪਣੇ ਸੀ ਵੀ ਉਹ ਚੋੜ ਦਿੰਦੇ ਹੈ ਤੇ ਜਿਹੜੇ ਸਾਡੇ ਡੰਡੇਵਾਲ ਸਾਹਿਬ ਵਰਤ ਤੇ ਉੱਤੇ ਹੈ ਕਿ ਹੈ ਉਹਨਾਂ ਨੂੰ ਨੇ ਛਕਾ ਲਿਆ ਹੈਗਾ ਸੋ ਜਿਹੜੇ ਜਨਰਲ ਮੰਤਰੀ ਜੇ ਇੱਕ ਮੋਰਚੀ ਤੋਂ ਫੇਰ ਹੋਣ ਲਾਂ ਫਿਰ ਉਹ ਦੇਖਦੇ ਕਿ ਦੂਜਾ ਮੋਰਚਾ ਕਿੱਥੇ ਗਈ ਹੈ ਸਾਡਾ ਸੁਝਾਅ ਹੈ ਤੇ ਅਸੀਂ ਸਾਥ ਵੀ ਦਵਾ ਲਈਏ ਇਹ ਇਹ ਮੋਰਚਾ ਵਾਕਤ ਦੇ ਰੂਪ ਤੇ ਲੱਗੇ ਪਾਕਿਸਤਾਨ ਤੇ ਦੀ ਬਾਰਡਰ ਤੇ ਕਿਉਂਕਿ ਪਿਛਲੇ ਸਾਲ ਜਿਹੜੇ ਛੋਣਨੇ ਦੀ ਵਿਕਰੀ ਹੋਈ ਸੀ 2400 ਰੁਪਏ ਜਿਆ ਮਿਲਿਆ ਸੀ ਜਾ ਪਰ ਪਾਕਿਸਤਾਨ ਦੇ ਰਿਟਰੋ ਸੋਲਿਆਫ 1200 ਕੀ ਆਪਣਾ ਮੋਨੀਨਾ ਛੋਣਨੇ ਦੀ ਕੀਮਤ ਸੀ ਔਰ ਪਾਕਿਸਤਾਨ ਦੇ ਰਿਚਟੋਰ ਤੇ ਦੀ ਇਹ ਕਣਕ ਦੀ ਇਥੇ ਕਣਕ ਔਰ ਰੂਸ ਤੋਂ ਮੰਗਵਾਉਂਦਾ ਸਾਡੀ ਵਾਟ ਦੇ ਨਾਲ ਵਾਟ ਲੱਤੀ ਹੈ ਸਾਡੇ ਗਿਦਾਮ ਭਰੇ ਪਏ ਐ ਅਜੇ ਤੱਕ ਛੋਨੇ ਜਿਹੜੇ ਗਿਦਾਮ ਭਗਵਾਨ ਸਿੰਘ ਜੀ ਨੇ ਖਰਦੀ ਨਹੀਂ ਖਰਾਏ ਤੇ ਫਿਰ ਜਦੋਂ ਹੁਣ ਵਾਟੀ ਹੋਣ ਵੜੀ ਐ ਰੋੜਾ ਫੋਕਾ ਮੰਡੀਆਂ ਦੇ ਵਿੱਚ ਤੇ ਖਣਕੂਰ ਛੇਤੀ ਛੱਕੇ ਨਹੀਂ ਦੋਗਾ ਜੇ ਬਾਰਿਸ਼ ਆ ਜੀ ਹੜਾ ਆ ਦੇ ਦਫਾ ਹੋ ਗਿਆ ਤਾਂ ਸਾਡੀ ਫਸਲ ਦਾ ਬਹੁਤ ਵੱਡਾ ਸਾਲ ਹੋਣਾ ਹੈ ਦੂਸਰੇ ਪਾਸੇ ਹੈ ਸੈਂਟਰ ਦੇ ਵਿੱਚ ਅਮਿਤ ਸ਼ਾਹ ਜਿਹੜੇ ਇੱਕ ਗ੍ਰੈਪੀਜ਼ ਡਿਫੈਕਟੀ ਹੈ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੇ ਵਿਅਤਭੀ ਬਹੁਤ ਤਕੜੀ ਕੀਤੀ ਹੈ ਜਿਹੜੀ ਸੀ ਕਦੇ ਵੀ ਬਰਦਾਸ਼ਤ ਨਹੀਂ ਖੜੂਗਾ ਔਰ ਉਹਨਾਂ ਨੇ ਫਿਟਰਾ ਵਾਲੇ ਦੇ ਇਖਲਾਫ ਵੀ ਬਹੁਤ ਕੁਸ਼ ਮੋੜੇ ਹੈ ਤੇ ਜੇ ਅਸੀਂ ਗਾਂਧੀ ਜੀ ਦੀਆਂ ਖਰਤੂਤਾਂ ਦਸੀਏ ਤਾਂ ਤੁਸੀਂ ਸਾਰੇ ਹਿੰਦੂ ਨਰਾਜ ਹੋ ਜਾਓਗੇ ਜੋ ਕਰਕੇ ਉਹਨਾਂ ਦਾ ਜਿਹੜਾ ਚਰਨ ਸੀ ਗਾਂਧੀ ਜੀ ਦਾ ਉਹ ਬੋਲਤ ਭੈੜਾ ਸੀਗਾ ਕਿਸੇ ਵੀ ਦੇ ਜਦੂਰਤ ਪਈ ਮੈਂ ਸਾਰੀਆਂ ਚੀਜ਼ਾਂ ਖਤਾਂ ਮੰਨ ਕੋਟ ਕਰਕੇ ਤੁੰਦਰਸ਼ਵਰਤੀ ਗਾਂਧੀ ਕੇ ਹੋ ਗਿਆ ਬੰਦਾ ਸੀਗਾ ਕਿਹੜਾ ਨਾਰਾਇਣ ਸਿੰਘ ਚੌੜਨ ਜਮਾਨਤ ਹੋ ਚੁੱਕੀ ਹੈ ਕਿ ਉਸ ਵਾਰ ਹੀ ਨਾਰਾਇਣ ਸਿੰਘ ਚੌੜਨ ਜਮਾਨਤ ਮਿਲ ਚੁੱਕੀ ਹੈ ਸਭ ਵਾਰ ਹੀ ਨਾਰਾਇਣ ਸਿੰਘ ਕਿ ਇਹ ਉਹਨਾਂ ਨੂੰ ਜਮਾਨਤ ਮਿਲੀ ਹੈ ਜੋ ਕਰਕੇ ਉਹਨਾਂ ਦਾ ਰਹੇ ਕੋਈ ਅਜ਼ਾਦਾਂ ਨਹੀਂ ਸੀ ਕੋਈ ਵੀ ਚੀਜ਼ ਕਰਨ ਦਾ ਉਹਨਾਂ ਨੂੰ ਸੁਖਦੇਵ ਸਿੰਘ ਨੂੰ ਕਹਿੰਦੇ ਸੀਗੇ ਕਿ ਸਿੱਧੇ ਰਾਹ ਤੇ ਪੈ ਜਾ ਤੇ ਉਹ ਸਿੱਧੇ ਰਾਹ 'ਤੇ ਜਾਣ ਦੇ ਗਏ ਉਹਨਾਂ ਨੇ ਜਿਹੜਾ ਕੁਛ ਕੀਤਾ ਉਹ ਕੀਤਾ ਹੈ ਕਿ ਬਹੁਤ ਤੇ ਫਿਰ ਦੂਜੇ ਪਾਸੇ ਭਾਈ ਤਾਰੇ ਦੀ ਤੇ ਹੋਰਾਂ ਦੀ ਵੀ ਇਹ ਕੇਸ ਭਰੀ ਹੋ ਗਈ ਹੈ ਤੇ ਇੰਨੇ ਸਾਲ ਜਿਹੜਾਂ ਦੇ ਵਿੱਚ ਰਹੇ ਹੈ ਸਾਡੀ ਮੰਗ ਹੈ ਕਿ ਜਿਹੜੇ ਕੇਸ ਇੰਨੇ ਸਾਲ ਰਹਿ ਕੇ ਫੇਰ ਵੀ ਫੇਲ ਹੋ ਗਏ ਹੈ ਇੱਕ ਮਹੀਨੇ ਦੀ ਉਹਨਾਂ ਨੂੰ ਕੰਪੰਸੇਸ਼ਨ ਸੈਂਟਰ ਤੇ ਪੰਜਾਬ ਸਰਕਾਰ ਦਵੇ 1 ਲੱਖ ਰੁਪਇਆ ਪ੍ਰਤੀ ਮਿੰਨਟੀ ਉਹਨਾਂ ਨੂੰ ਐਸੇ ਦਵੇ ਜਿੰਨੇ ਵੀ ਨੇ ਉਹ ਜੇਲ੍ਹ ਦੇ ਵਿੱਚ ਰਹੇ ਇਹ 80 ਲੱਖ ਕਰੋੜਾਂ ਚਾਹੁੰਦੇ ਆ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਤਾਰੇ ਹੋਣੇ ਵੀ ਬੜੀ ਹੋਤੀ ਹੈ ਤੇ ਸਾਡੇ ਜਿਹੜੇ ਵਕੀਲ ਸੋਢੀ ਸਾਹਿਬ ਉਹਨਾਂ ਨੇ ਬਹੁਤ ਜ਼ਿਆਦਾ ਸੋਹਣੀ ਤਰ੍ਹਾਂ ਇਹ ਕੇਸ ਲੜਕੇ ਇਹ ਸਿੱਖਾਂ ਨੂੰ ਬੜੀ ਕਿਰਾਏ ਭਾਈ ਅੰਮ੍ਰਿਤਪਾਲ ਦੇ ਤੋਂ ਜਿਹੜੀ ਜਿਹੜੀ ਐਨਐਸਸੀ ਉਹ ਆਪਣਾ ਇਸ ਟਾਈਮ ਵੀ ਆਪਣਾ ਹਟ ਚੁੱਕੀ ਹੈ ਟੁੱਟ ਚੁੱਕੀ ਹੈ ਉਸ ਬਾਰੇ ਗੱਲ ਕਰਨੀ ਹੈ ਭਾਈ ਅੰਮ੍ਰਿਤ ਅੰਮ੍ਰਿਤਪਾਲ ਸਿੰਘ ਬਾਰੇ ਐਨਐਸਏ ਟੁੱਟ ਚੁੱਕੀ ਹੈ ਉਸ ਬਾਰੇ ਹੀ ਗੱਲ ਕਰਨੀ ਹੈ ਤਾਂ ਉਹਨਾਂ ਨੂੰ ਲੈ ਆਉਣਾ ਚਾਹੀਦਾ ਇੱਕ ਇੱਕ ਪੰਡਾਪ ਤੇ ਐਨਐਸਏ ਟੁੱਟ ਗਈ ਹੈ ਫਿਰ ਤਾਂ ਉੱਥੇ ਮਾਤਰਬ ਨਹੀਂ ਰੱਖਣ ਦਾ ਪਰ ਅੰਮ੍ਰਿਤ ਸ਼ਾ ਨੇ ਕਿਹਾ ਕਿ ਅਸੀਂ ਤਾਂ ਵੀ ਜੇ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਹੈ ਅਸੀਂ ਡਬਲੂ ਨਰ ਦੇ ਜੇਲ੍ਹ ਸਿਕੰਦਰੀ ਕੋਲ ਤੇ ਹੈ ਤੇ ਉੱਥੇ ਅਸੀਂ ਇਹਨਾਂ ਨੂੰ ਰੱਖਿਆ ਕਰਾਂਗੇ ਇਹੋ ਜਿਹੇ ਫਜ਼ੂਲ ਗਰਨਾਨ ਜਿਹੜੀ ਇਹ ਜਾਲ ਸਿੱਖਾਂ ਨੂੰ ਚੜ੍ਹਦੀ ਹੈ ਇੱਕ ਕੰਡੇ ਵੀਜਦੇ ਹੈ ਮੋਤੀ ਦੇ ਲਈ ਇਮੇਟ ਸ਼ਾਹ ਨੇ ਤੁ ਕਰਕੇ ਮੋਤੀ ਸਾਹਿਬ ਬਾਅਦ ਦੇ ਮੜਖਾਂ ਦੇ ਦੌਰੇ ਕਰਦੇ ਹੈ ਤੇ ਸਿੱਖ ਬਹੁਤ ਜ਼ਿਆਦਾ ਨਰਾਸ਼ ਨੇ ਜਿਹੜਾ ਇਮੇਟ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਮੇਰਾ خیال ਹੈ ਕਿ ਇੱਕ ਸਾਲ ਮੋਦੀ ਸਾਹਿਬ ਨੂੰ ਬਾਹਰ ਨਹੀਂ ਜਾਣਾ ਚਾਹੀਦਾ ਕਿਉਂਕਿ ਤੇ ਨਾਲ ਦੇ ਖਿਲਾਫ ਬਹੁਤ ਤਖੜੇ ਬਜਾਰੇ ਹੋਣਗੇ ਹਿਮਾਚਲ ਵਾਲੇ ਜਿਹੜੇ ਨੌਜਵਾਨਾਂ ਦੇ ਝੰਡੇ ਉਤਾਰੇ ਗਏ ਨੇ ਖਾਦੀਸਤਾਨ ਦੇ ਉਹਨੂੰ ਕਿਸ ਤਰ੍ਹਾਂ ਦੇਖਦੇ ਨੇ ਐਸੀ ਦੇਖਦੇ ਐ ਕਿ ਇਹ ਜੇ ਇੰਡੀਆ ਇੱਕ ਹੈ ਤਾਂ ਇਹ ਸਾਰੇ ਪੰਜਾਬੀ ਬਹੁਤ ਦੇ ਅਲੱਗ ਤੇ ਹੈਗੇ ਐ ਜਿੱਥੇ ਇਹ ਹੱਥ ਸੇ ਹੋਈ ਹੈ ਇਹ ਜਿਹੜੇ ਪੰਜਾਬੀ ਬੋਲ ਦੇ ਅੰर्गत ਕੇ ਮਾਝਾ ਪ੍ਰਦੇਸ਼ ਦੇ ਵਿੱਚ ਹੈਗੀ ਹੈ ਇਹ ਵਾਪਸ ਪੰਜਾਬ ਦੇ ਵਿੱਚ ਸ਼ਾਮਲ ਹੋ ਜਾਣੇ ਚਾਹੀਦੇ ਹੈ ਜੀਤਨਾੜ ਤੇ ਇਹ ਲਾਅ ਐਂਡ ਆਰਡਰ ਬਿਲਕੁਲ ਸਖਤੀ ਨਾਲ ਲਾਗੂ ਕੀਤਾ ਜਾਵੇ ਤੇ ਚੀਫ ਮਿਨਿਸਟਰ ਨੂੰ ਵੀ ਸੁਖਜੀ ਨੂੰ ਵੀ ਜੀ ਮਾਫੀ ਮੰਗਣੀ ਚਾਹੀਦੀ ਹੈ ਕਿ ਉਹਨਾਂ ਦੇ ਸੂਬੇ ਦੇ ਵਿੱਚ ਐਸਰਾ ਸੰਜਨੈਟ ਸਿਟੀ ਨਵਾਰਣ ਦੀ ਬੇਇੱਜ਼ਤੀ ਕੀਤੀ ਗਈ ਹੈ ਜੇ ਉਹਨਾਂ ਦੀ ਪਾਰਟੀ ਦੀ ਨਹਿਰੂ ਦੀ)^{(1)})^{(2)} ਗਾਂਧੀ ਦੀ ਗਾਂਧੀ ਦੀ પટેલ ਦੀ ਅਸੀਂ ਬੇਇਜ਼ਤੀ ਕਰਈਏ ਤਾਂ ਮੇਰਾ ਖਿਆਲ ਹੈ ਉਹਨਾਂ ਨੂੰ ਛੰਡਾ ਨਹੀਂ ਸਕੋ। ਤੁਮਾਨ ਸਾਹਿਬ ਬਜਟ ਪੇਸ਼ ਹੋਇਆ ਹੈ ਪੰਜਾਬ ਸਰਕਾਰ ਨੇ ਆਪਣਾ ਚੌਥਾ ਬਜਟ ਪੇਸ਼ ਕੀਤਾ ਕਿਵੇਂ ਦੇਖੋ। ਬਜਟ ਤੇ ਬਿਚ ਕੁਝ ਹੈ ਤਾਂ ਹੈ ਨਹੀਂ ਕਿਸੇ ਤੇ ਠੀਕ ਕੋਈ ਸੁਪ ਨਹੀਂ ਹੈ ਜਾਂ ਕੋਈ ਕੁਝ ਨਹੀਂ ਹੈ ਜਾਂ ਤੇ ਕਰਜ਼ਾ ਬਹੁਤ ਜ਼ਿਆਦਾ ਪੰਜਾਬ ਸਰਕਾਰ ਨੇ ਛਾੜ ਲਿਆ ਹੈ। ਤੇ ਜਿਹੜੀ ਦੋ ਪੀਸੀ ਤੇ ਪੀਸੀ ਤੇ ਪੀਸੀ ਦੇ ਵੀ 133 ਤੇ ਦੋਸਰੀ ਵਿੱਚ ਸੁਨਾਥਾਰ ਭਗਵਾਨ ਸਿੰਘ ਮਾਉਂ ਦੇ ਬਣਾਉਂਦੇ ਆ ਉਹ ਇੰਨੇ ਰਸਵਚ ਖੂਰੀਏ ਹਨ ਬੰਦਨਾਮ ਹਨ ਉਹਨਾਂ ਦੇ ਕੇਸ ਚੱਲ ਰਹੇ ਐ ਤੇ ਸਾਰਾ ਨੰਨਾ ਮਾਲ ਸਾਡੇ ਪੰਜਾਬ ਦੇ ਉੱਤੇ ਕਿਉਂ ਸਟੱਟ ਹੈ ਇਹਨਾਂ ਦੀਆਂ ਤਲਵਾਵਾਂ ਅਸੀਂ ਕਿਵੇਂ ਧਮਾ ਦੇ ਇਹਨਾਂ ਦੀਆਂ ਮੋਫਰਾ ਦੇ ਇਹਨਾਂ ਦੇ ਬੰਗਲਾਉਂ ਦੇ ਸਾਰਾ ਕੋਸ਼ਿਸ਼ ਇਹ ਹੋ ਜਿੱਦਾਂ ਵੀ ਬਾਗ ਉਥੇ ਹਾਰੇ ਐ ਉਹ ਹੁਣ ਇੱਥੇ ਜੇਤੂ ਹੋ ਕੇ ਐਡਵਾਈਜ਼ਰ ਬਣਾ ਦਿੱਤੇ ਗਏ ਐ ਇਹ ਬਹੁਤ ਸ਼ਰਮ ਦੇ ਕਰਦਾ ਹੈ ਤੇ ਇਹਨਾਂ ਨੂੰ ਲੱਤ ਮਾਰ ਕੇ ਖੜ੍ਹ ਦੇਣਾ ਚਾਹੀਦਾ ਪੰਜਾਬ ਤੋਂ